ਉਨਾਹਠ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਜਿੰਨੇ ਵੀ ਸਾਥੀ ਲਾਈਵ ਸੈਸ਼ਨ ਦੇ ਮਾਧਿਅਮ ਰਾਹੀਂ ਜੁੜੇ ਹੋਏ ਨੇ, ਕਿਰਪਾ ਕਰਕੇ ਇਹ ਦੱਸੋ ਕਿ ਤੁਸੀਂ ਸਾਡੀ ਆਵਾਜ਼ ਸੁਣ ਪਾ ਰਹੇ ਹੋ? ਚੱਲੀ ਨਹੀਂ, ਚੱਲ ਰਹੀ ਹੈ ਤੇਰੇ ਕੋਲ?
ਚੱਲ ਰਹੀ ਹੈ।
ਹਾਂਜੀ ਸਾਥੀਓ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਨਾਹਠ ਚੁਰਾਨਵੇਂ ਭਰਤੀ ਨੂੰ ਲੈ ਕੇ ਸ਼ੁਰੂ ਤੋਂ ਹੀ ਚੱਲੇ ਸੀ ਔਰ ਅੱਜ ਤੱਕ ਵੀ ਜਿਹੜਾ ਸਾਡਾ ਨਾਅਰਾ ਇੱਕੋ ਹੀ ਆ, ਉਨਾਹਠ ਸੌ ਚੁਰਾਨਵੇਂ। ਉਸ ਦੇ ਸੰਬੰਧ ਦੇ ਵਿੱਚ ਸ਼ੁਰੂ ਤੋਂ ਹੀ ਕਹਿੰਦੇ ਆ ਰਹੇ ਆ ਕਿ ਜਿਹੜੀ ਸਕਰੂਟਨੀ ਹੈ ਉਹ ਉਨਾਹਠ ਸੌ ਚੁਰਾਨਵੇਂ ਦੇ ਹਿਸਾਬ ਨਾਲ ਨਹੀਂ ਹੋਈ, ਪਰ ਕੁਝ ਸਾਥੀਆਂ ਦੇ ਵਿੱਚ ਮਤਭੇਦ ਸੀ, ਨਹੀਂ ਮੰਨਦੇ ਸੀਗੇ। ਪਰ ਅੱਜ ਜਿਹੜਾ ਹੈ ਡਿਪਾਰਟਮੈਂਟ ਵੀ ਇਸ ਚੀਜ਼ ਨੂੰ ਮੰਨਦਾ ਹੈ ਵੀ ਉਨਾਹਠ ਸੌ ਚੁਰਾਨਵੇਂ ਦੇ ਹਿਸਾਬ ਨਾਲ ਸਕਰੂਟਨੀ ਨਹੀਂ ਹੈ। ਔਰ ਇਹ ਜਿਹੜੇ ਸਾਥੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦਾ ਧੰਨਵਾਦ ਹੈ। ਇਹ ਸਾਰਾ ਉਹਨਾਂ ਦੇ ਸਹਿਯੋਗ ਨਾਲ ਹੈ। ਤੇ ਅੱਜ ਸਾਨੂੰ ਚੌਥਾ ਦਿਨ ਹੋ ਗਿਆ ਹੈ ਇੱਥੇ ਮੋਹਾਲੀ ਵਿਖੇ ਧਰਨੇ ਤੇ। ਸਟੈਪ ਬਾਏ ਸਟੈਪ ਜਿਹੜਾ ਹੈ ਆਪਣਾ ਕੰਮ ਬਿਲਕੁਲ ਹੋ ਰਿਹਾ ਹੈ, ਕੰਮ ਆਪਣਾ ਚੱਲ ਰਿਹਾ ਹੈ। ਇਸ ਲਈ ਸਾਥੀ ਜਿਹੜੇ ਨੇ ਸਾਰੇ ਜਿਹੜੇ ਘਰਾਂ ਦੇ ਵਿੱਚ ਪਹੁੰ- ਬੈਠੇ ਨੇ, ਉਹਨਾਂ ਨੂੰ ਅਪੀਲ ਹੈ ਕਿ ਆਪਣੇ ਹੱਕਾਂ ਦੇ ਲਈ ਇੱਥੇ ਪਹੁੰਚੋ ਤਾਂ ਕਿ ਆਪਣਾ ਜਿਹੜਾ ਬਣਦਾ ਹੱਕ ਆਪਾਂ ਜਲਦੀ ਤੋਂ ਜਲਦੀ ਲੈ ਸਕੀਏ। ਆਪਣਾ ਜਿਹੜਾ ਪ੍ਰੋਸੈਸ ਹਰ ਰੋਜ਼ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ, ਕਦੀ ਭਰਤੀ ਬੋਰਡ ਤੇ ਕਦੇ ਡੀਪੀਆਈ ਦਫ਼ਤਰ ਦੇ ਵਿੱਚ। ਹਰ ਵਕਤ ਆਪਣੀ ਮੀਟਿੰਗ ਕਮੇਟੀ ਜਦੋਂ ਵੀ ਜਾਂਦੀ ਆ, ਕੁਛ ਨਾ ਕੁਛ ਆਪਣਾ ਕੰਮ ਉੱਥੇ ਚੱਲ ਰਿਹਾ ਹੁੰਦਾ ਹੈ। ਤੇ ਸਾਥੀਓ, ਕੰਮ ਆਪਣਾ ਬਿਲਕੁਲ ਵਧੀਆ ਚੱਲ ਰਿਹਾ ਹੈ। ਜੇਕਰ ਤੁਹਾਡਾ ਸਾਰਿਆਂ ਦਾ ਸਹਿਯੋਗ ਮਿਲੇਗਾ, ਸਾਰੇ ਇੱਥੇ ਪਹੁੰਚੋਗੇ, ਆਪਣੀ ਗਿਣਤੀ ਵਧੇਗੀ, ਤਾਂ ਇਹ ਜਿਹੜਾ ਕੰਮ ਹੈ ਆਪਣਾ ਚੰਦ ਕੁ ਦਿਨਾਂ ਵਿੱਚ ਕਰਵਾ ਕੇ ਜਿਹੜਾ ਆਪਾਂ ਸਕੂਲਾਂ ਦੇ ਵਿੱਚ ਪਹੁੰਚ ਜਾਵਾਂਗੇ। ਇਸ ਲਈ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਸਾਥੀਓ, ਆਪਣੇ ਬੈਗ ਤਿਆਰ ਕਰੋ ਅਤੇ ਜਿਹੜੇ ਸਾਥੀ ਇੱਕ ਤੋਂ ਦੋ ਨੰਬਰ ਸਕਰੂਟਨੀ ਤੋਂ ਥੱਲੇ ਨੇ, ਉਹਨਾਂ ਦੀ ਤਾਂ ਬਹੁਤ ਜ਼ਿਆਦਾ ਜ਼ਰੂਰਤ ਹੈ, ਉਹਨਾਂ ਨੂੰ ਤਾਂ ਪਹੁੰਚਣਾ ਚਾਹੀਦਾ ਸੀਗਾ ਵੱਡ- ਵੱਡੀ ਮਾਤਰਾ ਦੇ ਵਿੱਚ, ਪਰ ਉਹਨਾਂ ਦੀ ਜਿਹੜੀ ਗਿਣਤੀ ਆ ਉਹ ਬਹੁਤ ਘੱਟ ਹੈ। ਸਾਥੀਓ, ਉਹਨਾਂ ਨੂੰ ਜ਼ਰੂਰੀ ਆ ਕਿ ਕੱਲ੍ਹ ਹਰ ਹਾਲ ਦੇ ਵਿੱਚ ਸਵੇਰ ਨੌਂ ਵਜੇ ਇੱਥੇ ਪਹੁੰਚੋ। ਕੱਲ੍ਹ ਜਿਹੜੀ ਹੈ ਆਪਣੀ ਮੀਟਿੰਗ ਵੀ ਹੈ ਅ, ਸਿੱਖਿਆ ਮੰਤਰੀ ਸਾਹਿਬ ਨਾਲ, ਤੇ ਜੇਕਰ ਜਿੰਨਾ ਵੱਡਾ ਆਪਣਾ ਇਕੱਠ ਹੋਏਗਾ, ਉਨਾ ਹੀ ਵੱਡਾ ਆਪਣਾ ਰਿਜ਼ਲਟ ਵੀ ਹੋਏਗਾ। ਇਸ ਲਈ ਸਾਰੇ ਸਾਥੀਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਸਾਥੀ ਜਿਹੜੇ ਨੇ ਕੱਲ੍ਹ ਇੱਥੇ ਧਰਨੇ ਦੇ ਵਿੱਚ ਆਪਣੀ ਸ਼ਮੂਲੀਅਤ ਕਰਨ। ਧੰਨਵਾਦ ਸਾਥੀਓ। ਬਾਕੀ ਦੀ ਗੱਲਬਾਤ ਜਿਹੜੀ ਹੈ ਸਾਥੀ ਮਨਦੀਪ ਜੀ ਤੁਹਾਡੇ ਅੱਗੇ ਸਾਂਝੀਆਂ ਕਰਨਗੇ।
ਪੀਟੀਟੀ ਉਨਾਹਠ ਸੌ ਚੁਰਾਨਵੇਂ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਸੋ ਅ, ਸਾਥੀ ਸੁਰਿੰਦਰ ਜੀ ਨੇ ਜਿਹੜੀ ਤੁਹਾਡੇ ਨਾਲ ਧਰਨੇ ਸੰਬੰਧੀ ਜਾਂ ਇੱਥੇ ਡੀਪੀ ਦੇ ਵਿੱਚ ਜੋ ਵਰਕ ਹੋ ਰਿਹਾ ਹੈ, ਉਸ ਸੰਬੰਧੀ ਜਿਹੜੀ ਗੱਲਬਾਤ ਕੀਤੀ ਹੈ। ਸੋ ਅ, ਸਾਥੀਓ, ਸਭ ਤੋਂ ਪਹਿਲਾਂ ਅਸੀਂ ਮਾਫੀ ਚਾਹਾਂਗੇ ਕਿ ਕੱਲ੍ਹ ਜਿਹੜਾ ਆਪਣੇ ਕੋਰਟ ਦੇ ਵਿੱਚ ਦੋ ਆਪਣੇ ਹੀਅਰਿੰਗਾਂ ਸੀਗੀਆਂ, ਅ, ਉਸ ਸੰਬੰਧੀ ਜਿਹੜਾ ਅਸੀਂ ਕੱਲ੍ਹ ਲਾਈਵ ਨਹੀਂ ਹੋਏ, ਕਿਉਂਕਿ ਅ, ਕੋਰਟ ਦੇ ਵਿੱਚੋਂ ਅ, ਨਿਕਲਣ ਤੋਂ ਬਾਅਦ ਅ, ਕੁਝ ਸਮਾਂ ਅਸੀਂ ਵਕੀਲ ਸਾਹਿਬ ਕੋਲੇ ਗਏ, ਉੱਥੇ ਗੱਲਬਾਤ ਕੀਤੀ। ਉਸ ਤੋਂ ਬਾਅਦ ਸਾਨੂੰ ਆਉਂਦੇ ਆਉਂਦੇ ਇੱਥੇ ਕਾਫੀ ਸਮਾਂ ਹੋ ਗਿਆ ਸੀ, ਜਿਸ ਕਰਕੇ ਕੱਲ੍ਹ ਸਾਥੀਓ ਅਸੀਂ ਲਾਈਵ ਨਹੀਂ ਹੋਏ। ਕਈ ਸਾਥੀਆਂ ਦੇ ਮੈਸੇਜ ਵੀ ਆਏ, ਕਈ ਸਾਥੀਆਂ ਨੇ ਸਾਨੂੰ ਕਿਹਾ ਵੀ ਸਰ, ਤੁਸੀਂ ਜਿਹੜਾ ਕੋਰਟ ਦੇ ਜਿਹੜੀ ਹੀਅਰਿੰਗ ਸੀਗੀ, ਜੋ ਵੀ ਗੱਲਬਾਤ ਹੋਈ ਹੈ, ਉਹ ਜਿਹੜੀ ਲਾਈਵ ਦੇ ਮਾਧਿਅਮ ਰਾਹੀਂ ਨਹੀਂ ਦੱਸੀ। ਸੋ ਅ, ਸਾਥੀਓ, ਕੋਰਟ ਦਾ ਜਿਹੜਾ ਸਭ ਤੋਂ ਪਹਿਲਾਂ ਇੱਕ ਰਮਨਦੀਪ ਸਿੰਘ ਵਾਲਾ ਜਿਹੜਾ ਕੇਸ ਲੱਗਿਆ ਹੋਇਆ ਸੀਗਾ, ਜਿਸ ਦੇ ਵਿੱਚ ਜਿੰਨੀਆਂ ਪੋਸਟਾਂ ਰਹਿੰਦੀਆਂ ਨੇ ਉਹਨਾਂ ਨੂੰ ਜਿਹੜਾ ਡੀ ਰਿਜ਼ਰਵ ਕਰਕੇ, ਬੈਕਲੌਗ ਦੀਆਂ ਜਿਹੜੀ ਉਨੱਤੀ ਸੌ ਚੁਰਾਨਵੇਂ ਪੋਸਟਾਂ ਨੇ ਉਹ ਡੀ ਰਿਜ਼ਰਵ ਕਰਕੇ ਤੇ ਉਸ ਤੋਂ ਬਾਅਦ ਉਸ ਤੇ ਜਿਹੜੀ ਅਗਲੀ ਕਾਰਵਾਈ ਕਰਨ ਦੀ ਜਿਹੜੀ ਗੱਲ ਅ, ਗੱਲਬਾਤ ਜਿਹੜੀ ਕੀਤੀ ਗਈ ਸੀਗੀ। ਅ, ਪਰ ਸਭ ਤੋਂ ਪਹਿਲਾਂ ਜਿਹੜੀ ਉਸ ਅ, ਕੇਸ ਦੀ ਵਾਰੀ ਸੀਗੀ, ਸਵੇਰੇ ਸਾਢੇ ਦਸ, ਗਿਆਰਾਂ, ਪੌਣੇ ਗਿਆਰਾਂ ਵਜੇ ਦੇ ਕਰੀਬ ਜਿਹੜੀ ਆ ਗਈ ਸੀਗੀ ਤੇ ਉੱਥੇ ਜਿਹੜਾ ਵਕੀਲ ਸਾਹਿਬ ਵੱਲੋਂ, ਆਪਣੇ ਵਕੀਲ ਸਾਹਿਬ ਵੱਲੋਂ ਵਧੀਆ ਤਰੀਕੇ ਨਾਲ ਬਹਿਸ ਕੀਤੀ ਗਈ, ਜਿਸ ਦਾ ਨਾ ਤਾਂ ਡਿਪਾਰਟਮੈਂਟ ਕੋਲੇ ਉੱਥੇ ਜਵਾਬ ਸੀਗਾ, ਨਾ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਸੀਗੇ, ਉਹਨਾਂ ਦੇ ਜਿਹੜੇ ਵਕੀਲ ਸੀਗੇ, ਉਹਨਾਂ ਕੋਲੇ ਜੱਜ ਸਾਹਿਬ ਦੀਆਂ ਜਿਹੜੀਆਂ ਗੱਲਾਂ ਦਾ ਜਵਾਬ ਸੀ, ਜਵਾਬ ਨਹੀਂ ਸੀਗਾ। ਜਿਸ ਤੋਂ ਬਾਅਦ ਜੱਜ ਸਾਹਿਬ ਨੇ ਇੱਕ ਜਿਹੜਾ ਟਾਈਮ ਬਾਉਂਡ ਦੀ ਜਿਹੜੀ ਚਾਰ ਹਫ਼ਤਿਆਂ ਦੀ ਜਿਹੜੀ ਟਾਈਮ ਬਾਉਂਡ ਦੀ ਜਿਹੜੀ ਕੱਲ੍ਹ ਜਿਹੜੀ ਕੋਰਟ ਦੇ ਵਿੱਚ ਆਪਣੇ ਆਰਡਰਾਂ ਦੇ ਵਿੱਚ ਲਿਖ ਦਿੱਤਾ ਕਿ ਚਾਰ ਹਫ਼ਤਿਆਂ ਦੇ ਵਿੱਚ ਤੁਸੀਂ ਇਸ ਅ, ਜਿਹੜੀ ਉਨੱਤੀ ਸੌ ਚੁਰਾਨਵੇਂ ਪੋਸਟਾਂ ਨੂੰ ਡੀ ਰਿਜ਼ਰਵ ਕਰਕੇ ਅੱਗੇ ਦਾ ਪ੍ਰੋਸੈਸ ਕਰਨਾ, ਚਾਰ ਹਫ਼ਤਿਆਂ ਦੇ ਵਿੱਚ ਉਸ ਦਾ ਜਵਾਬ ਦਿਓ ਤੇ ਪੰਜਵੇਂ ਹਫ਼ਤੇ ਦੇ ਅ, ਵਿੱਚ ਜਿਹੜਾ ਉਸ ਤੇ ਵਰਕ ਕਰੋ। ਸੋ ਅ, ਇ- ਅ, ਜਿਹੜਾ ਆਪਣਾ ਉਹ ਕੇਸ ਸੀਗਾ, ਉਸ ਤੇ ਜਿਹੜੀ ਕੱਲ੍ਹ ਇਹ ਗੱਲਬਾਤ ਹੋਈ ਸੀਗੀ। ਉਸ ਤੋਂ ਬਾਅਦ ਇੱਕ ਆਪਣੀ ਸੀਓਸੀਪੀ ਲੱਗੀ ਸੀ ਅਠਾਹਠ ਉੱਨੀ, ਤਾਂ ਉਸ ਤੇ ਸਾਥੀਓ ਕੱਲ੍ਹ ਤਿੰਨ ਵਜੇ ਅ, ਤੱਕ ਜਿਹੜੀ ਅਸੀਂ ਵੇਟ ਕੀਤੀ ਸੀ, ਜਿਸ ਤੋਂ ਬਾਅਦ ਇੱਕ ਵਾਰ ਜੱਜ ਸਾਹਿਬ ਕੁਝ ਸਮਾਂ ਲਈ ਕਹਿ ਕੇ ਜਿਹੜਾ ਉੱਠ ਗਏ ਸੀਗੇ, ਪਰ ਉਸ ਤੋਂ ਬਾਅਦ ਕਾਫੀ ਸਮਾਂ ਵੇਟ ਕਰਨ ਤੋਂ ਬਾਅਦ ਜਿਹੜਾ ਅ, ਜੱਜ ਸਾਹਿਬ ਨਹੀਂ ਆਏ, ਕਿਸੇ ਕਾਰਨਵਸ਼ ਅ, ਕਿਤੇ ਆਪਣੇ ਨਿੱਜੀ ਕੰਮ ਦੇ ਲਈ ਚਲੇ ਗਏ ਸੀਗੇ, ਜਿਸ ਤੋਂ ਬਾਅਦ ਜਿਹੜੀ ਆਪਾਂ ਨੂੰ ਇੱਕ ਵਾਰ ਫਿਰ ਜਿਹੜੀ ਅ, ਇੱਕ ਮਹੀਨੇ ਦੀ ਜਿਹੜੀ ਅਗਲੀ ਤਰੀਕ ਮਿਲ ਗਈ ਸੀਗੀ। ਸੋ ਇਹ ਸਾਥੀਓ ਕੱਲ੍ਹ ਦੇ ਜਿਹੜੇ ਕੇਸਾਂ ਦੀ ਸੀਗੀ ਗੱਲਬਾਤ ਸੀਗੀ, ਉਹ ਦੱਸਤੀ। ਤਾਂ ਸਾਥੀ ਸੁਰਿੰਦਰ ਜੀ ਨੇ ਦੱਸਿਆ ਹੈ ਕਿ ਜਿਹੜਾ ਆਪਣਾ ਵਰਕ ਚੱਲ ਰਿਹਾ ਹੈ, ਦੇਖੋ ਸਾਥੀਓ, ਵਰਕ ਨੂੰ ਕਿੰਨੀ ਜਲਦੀ ਕਰਵਾਉਣਾ ਹੈ, ਕਿੰਨੇ ਥੋੜ੍ਹੇ ਦਿਨਾਂ ਦੇ ਵਿੱਚ ਕਰਵਾਉਣਾ ਹੈ, ਉਹ ਕੈਡਰ ਦੀ ਜਾ ਰਿਹਾ ਕੰਮ ਉਹ ਕਰ ਰਿਹਾ ਹੈ। ਅੱਜ ਵੀ ਅਸੀਂ ਹੁਣ ਜਾ ਕੇ ਆਏ ਸੀਗੇ, ਸਾਥੀ ਜੀ ਤੁਹਾਡੇ ਨਾਲ ਗੱਲਬਾਤ ਕਰਨਗੇ ਜਿਹੜਾ ਕੰਮ ਚੱਲ ਰਿਹਾ ਹੈ। ਤਾਂ ਅੱਜ ਵੀ ਅਸੀਂ ਅੰਦਰ ਜਾ ਕੇ ਆਏ ਸੀ, ਡੀਪੀ ਮੀਟਿੰਗ ਕਰਕੇ ਆਏ ਸੀਗੇ। ਇਸ ਤੋਂ ਬਾਅਦ ਵੀ ਜਿਹੜਾ ਅੱਗੇ ਮੀਟਿੰਗ ਕਰਨ ਜਾਣਾ ਹੈ। ਤਾਂ ਅ, ਸਾਥੀਓ, ਜਿਹੜਾ ਕੈਡਰ ਦੀ ਗਿਣਤੀ ਹੈ ਉਸ ਨੂੰ ਵਧਾਓ ਤਾਂ ਜੋ ਜਿਹੜਾ ਆਪਣਾ ਕੰਮ ਹੈ ਇਸ ਦੇ ਵਿੱਚ ਜਿਹੜੀ ਦੇਰੀ ਨਾ ਹੋਵੇ। ਇਹ ਕਾਫੀ ਲੰਬਾ ਸਮਾਂ ਹੋ ਗਿਆ ਆਪਣੀ ਭਰਤੀ ਚੱਲਦੇ ਨੂੰ, ਇਹ ਭਰਤੀ ਜਲਦ ਤੋਂ ਜਲਦ ਮੁਕੰਮਲ ਹੋ ਸਕੇ। ਇਸ ਤੋਂ ਬਾਅਦ ਜਿਹੜੀ ਗੱਲਬਾਤ ਸਾਥੀ ਅਸ਼ੋਕ ਜੀ ਤੁਹਾਡੇ ਨਾਲ।
ਸਾਥੀਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਕਿਸੇ ਨੇ ਲਿਖਿਆ ਹੈ ਵੀ ਉਦਮ ਕਰਨਾ ਰੱਖ ਜਾਰੀ, ਰੁੱਤ ਦੂਰ ਨਹੀਂ ਬਹਾਰਾਂ ਦੀ। ਤਾਂ ਉਦਮ ਕਰਨ ਵਾਸਤੇ ਪੈਂਤੀ ਸੌ ਦੀ ਜਿਹੜੀ ਹੈ ਉਹ ਆਪਾਂ ਲਿਸਟ ਲੈਣੀ ਹੈ, ਪਰ ਉਦਮ ਜਿਹੜਾ ਹੈ ਉਹ ਸੌ ਸਵਾ ਸੌ ਬੰਦਾ ਹੀ ਜਿਹੜਾ ਉਹ ਕਰ ਰਿਹਾ। ਅਸੀਂ ਅੱਜ ਜਿਹੜਾ ਆਪਣਾ ਧਰਨਾ ਹੈ ਉਹ ਚੌਥੇ ਦਿਨ ਦੇ ਵਿੱਚ ਤਬਦੀਲ ਹੋ ਚੁੱਕਿਆ ਹੈ। ਤਾਂ ਗਿਣਤੀ ਜਿਹੜੀ ਹੈ ਉਹ ਸੌ ਸਵਾ ਸੌ ਕੈਂਡੀਡੇਟ ਤੇ ਆ ਕੇ ਜਿਹੜੀ ਉਹ ਠਹਿਰ ਗਈ, ਜਦੋਂ ਕਿ ਇਹ ਗਿਣਤੀ ਦਾ ਰੂਪ ਜਿਹੜਾ ਉਹ ਵੱਡੇ ਇਕੱਠ ਦੇ ਵਿੱਚ ਹੋਣਾ ਚਾਹੀਦਾ ਸੀ। ਜਿੰਨਾ ਜ਼ਿਆਦਾ ਤੁਹਾਡਾ ਇਕੱਠ ਹੋਏਗਾ, ਓਨੀ ਜਲਦੀ ਜਿਹੜਾ ਕੰਮ ਹੈ ਉਹ ਤੁਹਾਡੀ ਭਰਤੀ ਦਾ ਜਿਹੜਾ ਪੂਰਾ ਹੋਏਗਾ। ਜੋ ਅੱਜ ਅਸੀਂ ਮੀਟਿੰਗ ਤੇ ਗਏ ਸੀ ਤਾਂ ਸਾਥੀਓ, ਜੋ ਡਿਮਾਂਡ ਡੀਪੀਆਈ ਦਫ਼ਤਰ ਦੇ ਵੱਲੋਂ ਭਰਤੀ ਬੋਰਡ ਨੂੰ ਭੇਜੀ ਗਈ ਸੀ, ਉਸ ਭਰਤੀ ਬੋਰਡ ਨੇ ਉਸ ਲੈਟਰ ਦੇ ਉੱਤੇ ਇੱਕ ਆਬਜੈਕਸ਼ਨ ਲਗਾਇਆ ਸੀ ਔਰ ਉਸ ਆਬਜੈਕਸ਼ਨ ਨੂੰ ਵਾਪਸ ਜਿਹੜਾ ਭਰਤੀ ਬੋਰਡ ਡੀਪੀਆਈ ਦਫ਼ਤਰ ਭੇਜ ਦਿੱਤਾ ਗਿਆ। ਤਾਂ ਉਸ ਆਬਜੈਕਸ਼ਨ ਨੂੰ ਕਲੀਅਰ ਕੀਤਾ ਜਾ ਰਿਹਾ ਅੱਜ ਵੀ। ਅੱਜ ਅਸੀਂ ਡੀਪੀਆਈ ਦਫ਼ਤਰ ਗਏ ਸੀ, ਆਪਣੀ ਭਰਤੀ ਤੇ ਹੀ ਕੰਮ ਚੱਲ ਰਿਹਾ ਹੈ ਔਰ ਪ੍ਰਮੋਸ਼ਨਾਂ ਵਾਲੇ ਵੀ ਉੱਥੇ ਬੈਠੇ ਨੇ, ਪਰ ਵਰਕ ਜਿਹੜਾ ਹੈ ਉਹ ਆਪਣੀ ਭਰਤੀ ਤੇ ਇਸ ਟਾਈਮ ਵੀ ਚੱਲ ਰਿਹਾ ਹੈ। ਕੱਲ੍ਹ ਦੇ ਕੇਸ ਦੇ ਵਿੱਚ ਵੀ ਚਾਰ ਹਫ਼ਤਿਆਂ ਦਾ ਸਮਾਂ ਜਿਹੜਾ ਹੈ ਉਹ ਬੌਂਡ ਕਰ ਦਿੱਤਾ ਗਿਆ ਆਪਣੀ ਭਰਤੀ ਦੀਆਂ ਪੋਸਟਾਂ ਨੂੰ ਡੀ ਰਿਜ਼ਰਵ ਕਰਨ ਦਾ। ਸਾਥੀਓ, ਤੁਹਾਨੂੰ ਬੇਨਤੀ ਹੈ, ਔਰ ਹੁਣ ਸਮਾਂ ਵੀ ਬੌਂਡ ਹੋ ਚੁੱਕਿਆ, ਕਿਉਂਕਿ ਕਾਫੀ ਸਾਥੀ ਜਿਹੜੇ ਕਮੈਂਟਾਂ ਦੇ ਵਿੱਚ ਅੱਗੇ ਕਹਿੰਦੇ ਸੀ ਵੀ ਭਰਤੀ ਲਈ ਸਮੇਂ ਨੂੰ ਬੌਂਡ ਕਰਾਓ, ਸਮੇਂ ਨੂੰ ਬੌਂਡ ਕਰਾਓ। ਤਾਂ ਸਾਥੀਓ, ਹੁਣ ਘਰਾਂ ਚੋਂ ਨਿਕਲ ਕੇ ਸਾਥ ਦਿਓ, ਭਾਵੇਂ ਉਹ ਜਨਰਲ ਕੈਟਾਗਰੀ ਦਾ ਹੈ, ਭਾਵੇਂ ਈ ਡਬਲਯੂ ਐਸ ਹੈ, ਭਾਵੇਂ ਬੀ ਸੀ ਹੈ, ਭਾਵੇਂ ਐਸ ਸੀ ਹੈ, ਭਾਵੇਂ ਉਹ ਕਿਸੇ ਵੀ ਕੈਟਾਗਰੀ ਦਾ। ਉਨਾਹਠ ਸੌ ਚੁਰਾਨਵੇਂ ਭਰਤੀ ਸਾਰੀ ਦੀ ਸਾਰੀ ਪੂਰੀ ਹੋਏਗੀ। ਸਾਰਿਆਂ ਨੂੰ ਬੇਨਤੀ ਹੈ, ਘਰਾਂ ਦੇ ਵਿੱਚੋਂ ਵੱਡੇ ਇਕੱਠ ਦੇ ਰੂਪ ਦੇ ਵਿੱਚ ਨਿਕਲ ਕੇ ਆਓ, ਤਾਂ ਜੋ ਜਿਹੜਾ ਭਰਤੀ ਦੀ ਜਿਹੜੀ ਰਹਿੰਦੀ ਪ੍ਰਕਿਰਿਆ ਹੈ ਉਸ ਨੂੰ ਜਲਦੀ ਤੋਂ ਜਲਦੀ ਸ਼ੁਰੂ ਕਰਵਾ ਕੇ ਆਪਾਂ ਵੀ ਜਿਹੜਾ ਸਕੂਲਾਂ ਵੱਲ ਜਾ ਸਕੀਏ। ਹੁਣ ਇਸ ਤੋਂ ਬਾਅਦ ਚਾਰ ਵਜੇ ਦਾ ਜਿਹੜਾ ਸਮਾਂ ਹੈ ਉਹ ਸੈਕਟਰੀ ਮੈਮ ਦੇ ਨਾਲ ਮੀਟਿੰਗ ਦਾ ਹੈ। ਉਸ ਮੀਟਿੰਗ ਕਰਨ 'ਚ ਅਸੀਂ ਜਾ ਰਹੇ ਹਾਂ। ਉਸ ਦੇ ਵਿੱਚ ਆਪਣੀ ਭਰਤੀ ਦੇ ਰਿਗਾਰਡਿੰਗ ਜਿਹੜੇ ਆਬਜੈਕਸ਼ਨ ਨੇ ਉਹਨਾਂ ਨੂੰ ਕਲੀਅਰ ਕਰਵਾਉਣ ਦੀ ਗੱਲਬਾਤ ਜਿਹੜੀ ਹੈ ਉਹ ਕੀਤੀ ਜਾਏਗੀ। ਪਰ ਸਾਥੀਓ, ਇਹ ਕੰਮ ਥੋੜ੍ਹੇ ਦਿਨਾਂ 'ਚ ਹੋ ਸਕਦਾ ਹੈ। ਭਰਤੀ ਆਪਣੀਆਂ ਲਿਸਟਾਂ ਜਿਹੜੀਆਂ ਨੇ ਥੋੜ੍ਹੇ ਦਿਨਾਂ 'ਚ ਜਾਰੀ ਹੋ ਸਕਦੀਆਂ ਨੇ, ਜੇਕਰ ਤੁਸੀਂ ਤੁਹਾਡੀ ਗਿਣਤੀ ਦੀ ਜਿਹੜੀ ਹੈ ਉਹ ਬਹੁਤਾਤ ਇੱਥੇ ਹੋਵੇਗੀ। ਪਰ ਅੱਜ ਚੌਥੇ ਦਿਨ ਦੇ ਬਾਵਜੂਦ ਗਿਣਤੀ ਜਿਹੜੀ ਹੈ ਉੱਥੇ ਜਾ ਕੇ ਠਹਿਰ ਗਈ, ਜਿਹੜੀ ਸੌ ਸਵਾ ਸੌ ਬੱਚੇ ਦੀ ਹੈ। ਤਾਂ ਲਿਸਟ ਜਿਹੜੀ ਹੈ ਪੈਂਤੀ ਸੌ ਦੀ ਲੈਣੀ ਹੈ, ਤਾਂ ਉਮੀਦ ਕਰਦੇ ਹਾਂ ਇਕੱਠ ਵੀ ਜਿਹੜਾ ਘੱਟ ਤੋਂ ਘੱਟ ਹਜ਼ਾਰ ਬੰਦੇ ਦਾ ਹੋਣਾ ਚਾਹੀਦਾ। ਉਮੀਦ ਕਰਾਂਗੇ ਵੀ ਸਾਥ ਦੇਣ ਲਈ ਕੈਂਡੀਡੇਟ ਘਰਾਂ ਚੋਂ ਜ਼ਰੂਰ ਨਿਕਲਣਗੇ।
ਔਰ ਸਾਥੀਓ, ਵਾਰ-ਵਾਰ ਤੁਹਾਨੂੰ ਇੱਕ ਅਪੀਲ ਕਰ ਰਹੇ ਆ ਵੀ ਧਰਨਾ ਜਿਹੜਾ ਚੌਥੇ ਦਿਨ 'ਚ ਅਪੀਲ ਹੋ ਗਿਆ, ਉਸ ਵਿੱਚ ਫੰਡ ਦਾ ਜਿਹੜਾ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਫੰਡ ਜਿਹੜਾ ਆ ਰਿਹਾ ਉਹ ਨਾ ਮਾਤਰ ਆ ਰਿਹਾ। ਸਾਰੇ ਕੇਡਰ ਨੂੰ ਇਹ ਵੀ ਬੇਨਤੀ ਹੈ ਘਰੇ ਬੈਠਿਆਂ ਨੂੰ ਬਈ ਤੁਹਾਡੇ ਨਾਲ ਮਨਦੀਪ ਕੁਮਾਰ ਐਂਡ ਰਾਜ ਕੁਮਾਰ ਦਾ ਜਿਹੜਾ ਖਾਤਾ ਉਹ ਸ਼ੇਅਰ ਕੀਤਾ ਜਾ ਰਿਹਾ ਹੈ। ਉਸ ਖਾਤੇ ਦੇ ਵਿੱਚ ਜਿਹੜਾ ਵੱਧ ਤੋਂ ਵੱਧ ਫੰਡ ਦਾ ਸਹਿਯੋਗ ਕਰੋ, ਤਾਂ ਜੋ ਜਿਹੜੇ ਇੱਥੇ ਸਾਥੀ ਬੈਠੇ ਨੇ ਧਰਨੇ ਦੇ ਉੱਤੇ ਔਰ ਜੋ ਵਰਕ ਆਪਣੀ ਭਰਤੀ ਦੇ ਉੱਤੇ ਚੱਲ ਰਿਹਾ ਹੈ, ਉਸ ਵਿੱਚ ਕਿਸੇ ਵੀ ਤਰ੍ਹਾਂ ਪੈਸੇ ਦੇ ਕਾਰਨ ਕੋਈ ਦਿੱਕਤ ਨਾ ਆਵੇ ਔਰ ਭਰਤੀ ਦੇ ਪ੍ਰੋਸੈਸ ਨੂੰ ਜਲਦੀ ਤੋਂ ਜਲਦੀ ਜਿਹੜਾ ਆਪਾਂ ਪੂਰਾ ਕਰਵਾ ਸਕੀਏ। ਤਾਂ ਸਾਥੀਆਂ ਨੂੰ ਬੇਨਤੀ ਹੈ, ਗਿਣਤੀ ਦੇ ਵਿੱਚ ਪਹੁੰਚੋ ਵੀ, ਫੰਡ ਦਾ ਸਹਿਯੋਗ ਵੀ ਜ਼ਰੂਰ ਕਰੋ, ਤਾਂ ਜੋ ਭਰਤੀ ਨੂੰ ਜਲਦੀ ਤੋਂ ਜਲਦੀ ਜਿਹੜਾ ਜ਼ਰੂਰ ਪੂਰਾ ਕਰਾਇਆ ਜਾ ਸਕੇ।
ਸਰ ਕਰਦੇ ਬੋਲਣਾ ਹੈ ਕਿਸੇ?
ਤਾਂ ਸਾਥੀਓ, ਜਿਹੜੀ ਕੱਲ੍ਹ ਦੀ ਕੇਸ ਦੇ ਸੰਬੰਧੀ ਗੱਲਬਾਤ ਸੀਗੀ ਤੇ ਧਰਨੇ ਦੀ ਸੀਗੀ, ਉਹ ਸਾਰੀ ਕਰ ਦਿੱਤੀ ਗਈ ਹੈ। ਤਾਂ ਸਰ ਨੇ ਜਿਹੜੀ ਫੰਡ ਦਾ ਅਪੀਲ ਕੀਤੀ ਹੈ, ਸਾਥੀਓ, ਫੰਡ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਸੀਂ ਵਾਰ-ਵਾਰ ਇਹ ਕਹਿੰਦੇ ਵੀ ਵਕੀਲਾਂ ਦੇ ਵੀ ਪੈਸੇ ਦੇਣੇ ਨੇ, ਡਾਕੂਮੈਂਟ ਪ੍ਰਿੰਟ ਕਰਾਉਣੇ, ਬਹੁਤ ਖਰਚੇ ਹੋ ਰਹੇ ਨੇ। ਸਾਥੀਓ, ਜਿੰਨਾ ਕੈਡਰ ਇੱਥੇ ਰੁਕਿਆ ਹੈ, ਇੱਥੇ ਸਾਥੀਓ ਬਹੁਤ ਜ਼ਿਆਦਾ ਖਰਚਾ ਆ ਰਿਹਾ ਹੈ ਤੇ ਫੰਡ ਦਾ ਜਿਹੜਾ ਤੁਸੀਂ ਸਾਥੀਓ ਸਹਿਯੋਗ ਕਰੋ। ਉਸ ਦੇ ਲਈ ਜਿਹੜਾ ਜੁਆਇੰਟ ਅਕਾਊਂਟ ਜਥੇਬੰਦੀ ਦਾ ਰਾਜਕੁਮਾਰ ਤੇ ਮਨਦੀਪ ਕੁਮਾਰ ਦੇ ਨਾਮ ਤੇ ਚੱਲ ਰਿਹਾ ਹੈ, ਜਿਸ ਦਾ ਇੱਕ ਸਕੈਨਰ ਗੂਗਲ ਪੇ ਵਾਲਾ, ਦੂਸਰਾ ਸਾਥੀਓ ਜਿਹੜਾ ਪੇਟੀਐਮ ਵਾਲਾ ਸਕੈਨਰ ਹੈ।
ਹਾਂ, ਨੋਟ ਜੁਆਇਨ ਆ ਰਿਹਾ ਬਹੁਤ ਜ਼ਿਆਦਾ।
ਜੇਕਰ ਉੱਧਰ ਉੱਧਰ ਪੇਮੈਂਟ ਦੀ ਦਿੱਕਤ ਆਉਂਦੀ ਹੈ ਤਾਂ ਜਿਹੜਾ ਸਾਥੀਓ ਤੁਸੀਂ ਪੇਟੀਐਮ ਵਾਲਾ ਸਕੈਨਰ ਹੈ ਉਸ 'ਤੇ ਪੇਮੈਂਟ ਕਰ ਸਕਦੇ ਹੋ। ਸੋ ਸਾਰੇ ਸਾਥੀਆਂ ਦਾ ਧੰਨਵਾਦ।
ਸਾਥੀਓ, ਕਮੈਂਟ ਦੇ ਵਿੱਚ ਨੋਟ ਜੁਆਇਨਿੰਗ ਬਾਰੇ ਸਾਥੀ ਪੁੱਛ ਰਹੇ ਨੇ, ਤਾਂ ਤੁਹਾਨੂੰ ਇਹ ਦੱਸ ਦਈਏ ਵੀ ਡੀਪੀਆਈ ਦਫ਼ਤਰ ਵੱਲੋਂ ਜੋ ਪੋਸਟਾਂ ਦੀ ਡਿਮਾਂਡ ਕਰੀ ਗਈ ਸੀ, ਉਸ ਵਿੱਚ ਨੋਟ ਜੁਆਇਨਿੰਗ ਡਾਟਾ ਵੀ ਜਿਹੜਾ ਉਹ ਸ਼ਾਮਿਲ ਸੀ, ਕਿਉਂਕਿ ਕੈਂਡੀਡੇਟ ਦੀ ਮੰਗ ਕਰੀ ਗਈ ਸੀ ਵੀ ਸਾਨੂੰ ਅਗਲੇ ਕੈਂਡੀਡੇਟ ਜਿਹੜੇ ਨੇ ਉਹ ਲਿਸਟਾਂ ਦੇ ਵਿੱਚ ਜਾਰੀ ਕੀਤੇ ਜਾਣ। ਤਾਂ ਉਹ ਡਿਮਾਂਡ ਨੋਟਸ ਦੇ ਵਿੱਚ ਓਬਜੈਕਸ਼ਨ ਲੱਗਿਆ, ਉਸ ਓਬਜੈਕਸ਼ਨ ਨੂੰ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਕਲੀਅਰ ਕਰਕੇ ਉੱਥੇ ਭੇਜ ਦਿੱਤਾ ਜਾਏਗਾ ਭਰਤੀ ਬੋਰਡ, ਔਰ ਉਸ ਤੋਂ ਬਾਅਦ ਜਿਹੜੀਆਂ ਨੇ ਨੋਟ ਜੁਆਇਨਿੰਗ ਦੀਆਂ ਲਿਸਟਾਂ ਜਿਹੜੀਆਂ ਨੇ ਸ਼ਾਇਦ ਉਹ ਹੋ ਸਕਦਾ ਜਾਰੀ ਕਰ ਦਿੱਤੀਆਂ ਜਾਣ। ਸੋ ਇੱਕ ਜਾਂ ਦੋ ਦਿਨ ਦਾ ਸਮਾਂ ਅੱਜ ਵੀ ਜਿਹੜਾ ਡਿਪਾਰਟਮੈਂਟ ਵੱਲੋਂ ਕਿਹਾ ਗਿਆ ਹੈ ਨੋਟ ਜੁਆਇਨਿੰਗ ਡਾਟੇ ਦੇ ਵਾਸਤੇ, ਉਹ ਨੋਟ ਜੁਆਇਨਿੰਗ ਦਾ ਜਿਹੜਾ ਡਾਟਾ ਇੱਕ ਜਾਂ ਦੋ ਦਿਨਾਂ ਦੇ ਵਿੱਚ ਤੁਹਾਡਾ ਕਲੀਅਰ ਹੋਣ ਦੀ ਸੰਭਾਵਨਾ ਪੂਰੀ ਪੂਰੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ। ਹਾਂਜੀ ਸਾਥੀਓ, ਇੱਕ ਰਿਕੁਐਸਟ ਹੈ ਕਿ ਪਹਿਲਾਂ ਤਾਂ ਫੰਡ ਦੀ, ਕਿ ਜਿਹੜਾ ਵੀ ਕੇਡਰ ਘਰੇ ਬੈਠਾ ਉਹ ਫੰਡ ਜ਼ਰੂਰ ਪਾਓ, ਜਿੰਨਾ ਵੀ ਤੁਹਾਡੀ ਸ਼ਰਧਾ ਉਨੀ ਉਨੀ ਫੰਡ ਜ਼ਰੂਰ ਪਾਓ। ਦੂਸਰਾ ਇਹ ਦੇਖੋ, ਪੈਂਤੀ ਸੌ ਦੀ ਲਿਸਟ ਚਾਹੀਦੀ ਆਪਾਂ ਨੂੰ, ਬਟ ਕੇਡਰ ਜਿਹੜਾ ਉਹ।
ਸੌ ਬੱਚਾ ਤਾਂ ਇੱਥੇ ਆਓ ਨਾ। ਜਿਹੜੀਆਂ ਆਈਆਂ ਹੋਈਆਂ, ਉਹ ਵੀ ਤਾਂ ਕਿਸੇ ਦੀਆਂ ਭੈਣਾਂ, ਧੀਆਂ, ਨੂੰਹਾਂ ਕਿਸੇ। ਬਟ ਇਹ ਚੀਜ਼ ਤੁਸੀਂ ਵੀ ਸੋਚੋ, ਜਦੋਂ ਤੁਹਾਨੂੰ ਦੂਰ ਨੌਕਰੀ ਮਿਲ ਗਈ, ਉਦੋਂ ਉਦੋਂ ਤੁਸੀਂ ਇਕੱਲੇ ਜਾਓਗੇ, ਨਾ ਕਿ ਤੁਸੀਂ ਫੈਮਿਲੀ ਨਾਲ ਲੈ ਕੇ ਜਾਓਗੇ। ਤਾਂ ਪਲੀਜ਼ ਇੱਥੇ ਗੁਰੂ ਘਰ ਸਾਰਾ ਕੁਝ ਵਧੀਆ ਮਿਲਦਾ, ਲੰਗਰ ਪਾਣੀ, ਸਾਰੀ ਚੀਜ਼ ਦੀ ਆਪਣੀ ਇੱਥੇ ਫੈਸਿਲਿਟੀ ਮਿਲੀ ਹੋਈ ਹੈ। ਯੂਨੀਅਨ ਵੀਰੇ ਪੂਰਾ ਸਾਥ ਦੇ ਰਹੇ ਆਪਣਾ। ਤਾਂ ਪਲੀਜ਼ ਘਰੇ ਬੈਠੀਆਂ ਸਾਰੀਆਂ ਗਰਲਸ ਨੂੰ ਰਿਕੁਐਸਟ ਆ ਕਿ ਉਹ ਕੱਲ੍ਹ ਤੱਕ ਦਸ ਵਜੇ ਤੱਕ ਜ਼ਰੂਰ ਪਹੁੰਚੋ। Thank you.
ਸਿਹਤ ਕਰਕੇ ਬੈਠਾ ਰਹੋ।